ਆਪਣੀ ਮਾਂ ਦੇ ਨਾਲ ਹਾਸਿਆਂ ਵਾਲੀਆਂ ਵੀਡੀਓ ਬਣਾਉਣ ਵਾਲੇ Gaggu ਤੇ ਮੋਟੇ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਅਕਸਰ ਹੀ ਮਜ਼ਾਕੀਆ ਅੰਦਾਜ਼ ਦੇ ਵਿੱਚ Gaggu ਮੋਟਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਦੇ ਵਿੱਚ ਫਨੀ ਮਜ਼ਾਕ ਕਰਦੇ ਨਜ਼ਰ ਆਉਂਦੇ ਹਨ ਤੇ ਪੂਰੀ ਹੀ ਸੰਧੂ ਫੈਮਿਲੀ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਉੱਥੇ ਹੀ ਉਹਨਾਂ ਦੇ ਫੈਨਸ ਵੱਲੋਂ ਵੀ ਉਹਨਾਂ ਨੂੰ ਕਾਫੀ ਪਿਆਰ ਦਿੱਤਾ ਜਾਂਦਾ ਹੈ, ਕਿਉਂਕਿ Gaggu ਮੋਟਾ ਲੋਕਾਂ ਦੀ ਉਦਾਸ ਜ਼ਿੰਦਗੀ ਦੇ ਵਿੱਚ ਹਾਸਿਆਂ ਦੀ ਰੰਗਤ ਭਰਦੇ ਹਨ। ਤੇ ਉਹਨਾਂ ਵੱਲੋਂ ਇੱਕ ਹੁਣ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਬਾਹਰਲੇ ਦੇਸ਼ਾਂ ਤੋਂ ਆਉਣ ਵਾਲੀਆਂ ਕੁੜੀਆਂ ਤੇ ਤਵਾ ਲਾਇਆ ਹੈ ਤੇ ਉਹਨਾਂ ਨੂੰ ਸ਼ਰੇਆਮ ਵੀਡੀਓ ਦੇ ਵਿੱਚ ਇੱਕ ਵੱਡਾ ਮੈਸੇਜ ਦਿੱਤਾ ਹੈ, ਕਿਉਂਕਿ ਅਕਸਰ ਹੀ ਵਿਦੇਸ਼ਾਂ ਤੋਂ ਆਉਣ ਵਾਲੀਆਂ ਕੁੜੀਆਂ ਨਖਰੇ ਜ਼ਿਆਦਾ ਕਰਦੀਆਂ ਹਨ ਤੇ Gaggu ਤੇ Sanovar bal ਦੇ ਵੱਲੋਂ ਉਹਨਾਂ ਨੂੰ ਮਜ਼ਾਕ-ਮਜ਼ਾਕ ਦੇ ਵਿੱਚ ਵੱਡਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਕੁੜੀਆਂ ਵੱਲੋਂ ਵੀ ਕਾਫੀ ਕਮੈਂਟ ਕੀਤੇ ਜਾ ਰਹੇ ਹਨ ਤੇ ਲੋਕਾਂ ਦੇ ਵੱਲੋਂ ਵੀ ਕਾਫੀ ਫਨੀ ਕਮੈਂਟ ਕੀਤੇ ਜਾ ਰਹੇ ਹਨ, ਕਿਉਂਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਲੋਕ ਜ਼ਿਆਦਾ ਨਖਰੇ ਕਰਦੇ ਹਨ, ਕਿਉਂਕਿ ਗਏ ਤਾਂ ਪੰਜਾਬ ਦੇ ਵਿੱਚੋਂ ਹੀ ਹੁੰਦੇ ਹਨ, ਪਰ ਲੋਕਾਂ ਦੇ ਵਿੱਚ ਦਿਖਾਵੇਬਾਜ਼ੀ ਕਰਕੇ ਉਹ ਨਖਰੇ ਜ਼ਿਆਦਾ ਕਰਦੇ ਹਨ। ਬਾਕੀ ਤੁਸੀਂ ਇਹ ਵੀਡੀਓ ਦੇਖ ਕੇ ਹੱਸ-ਹੱਸ ਕੇ ਲੋਟ-ਪੋਟ ਹੋ ਜਾਓਗੇ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ Gaggu ਤੇ Sanovar bal ਦਾ ਕੁੜੀਆਂ ਨੂੰ ਇਹ ਮੈਸੇਜ ਕਿਵੇਂ ਲੱਗਿਆ।
ਸਨੋਵਰਾ, ਮੈਨੂੰ ਇੱਕ ਗੱਲ ਦੱਸੀ।
ਮੈਂ ਨੀ ਦੱਸਣੀ।
ਜਦੋਂ ਕੁੜੀਆਂ ਬਾਹਰੋਂ ਆਉਂਦੀਆਂ ਆ, ਇਹ ਮੱਝਾਂ ਗਾਵਾਂ ਦੇ ਨਾਲ ਕਾਹਤੋਂ ਫੋਟੋ ਪਾਉਂਦੀਆਂ? ਪਹਿਲਾਂ ਤਾਂ ਪੰਜਾਬ ਚੋਂ ਹੀ ਗਈਆਂ, ਉਦੋਂ ਤਾਂ ਕਦੇ ਫੋਟੋ ਪਾਈ ਨਹੀਂ। ਫਿਰ ਆਉਂਦੀਆਂ ਇਕੱਲੀਆਂ ਮੱਝਾਂ ਗਾਵਾਂ ਪੰਜਾਬ ਚ ਆਉਂਦੀਆਂ ਹਨਾ, ਫਿਰ ਖੇਤ ਵੀ ਪੰਜਾਬ ਚ ਆਉਂਦਾ ਹਨਾ, ਫਿਰ ਰੋਟੀਆਂ ਚੁੱਲ੍ਹਾ ਵੀ ਖੇਤ ਚ ਆਉਂਦਾ ਹਨਾ, ਸਾਗ ਵਾਲੀ ਰੋਟੀ ਵੀ ਖੇਤ ਚ ਆਉਂਦੀ ਆ ਹਨਾ, ਪੰਜਾਬ ਮੰਜੇ ਪੁਰਾਣੇ ਪੰਜਾਬ ਚ ਆਉਂਦੇ ਆ, ਮੱਛਰਦਾਨੀਆਂ ਹਨਾ।
ਫਿਰ ਆਣ ਕੇ ਪੰਜਾਬ ਚੇਤੇ ਆਉਂਦਾ ਨਾ। ਹਾਂ, ਫਿਰ ਰੋਟੀਆਂ, ਹਾਂ, ਸਾਰਾ ਕੁ- ਹਾਂ, ਮੰਜੇ ਪੁਰਾਣੇ ਮੰਜੇ, ਮੱਛਰਦਾਨੀ ਲਾਉਣੀ।
ਤੇ ਕੁੜੀਆਂ ਜਿਹੜੀਆਂ ਜ਼ਿਆਦਾ ਕਰਦੀਆਂ ਇਹ ਕਰਦੀਆਂ। ਤੂੰ ਵੇਖੀ ਕੱਟੀਆਂ ਨਾਲ ਐਵੇਂ ਕੰਨ 'ਚ ਖਿੱਚੀ ਜਾਂਦੀਆਂ, ਬੈਠੀਆਂ ਹੋਣਗੀਆਂ, ਪਤਾ ਜਿੱਥੇ ਤੂੰ ਮੰਨ ਲਾ ਤੂੰ ਮੱਝ ਆ।
ਆ ਹੁਣ ਦੀਆਂ ਬਾਹਲੀਆਂ ਰੀਲਾਂ ਸ਼ੋਅ ਹੀ ਜਾਂਦੀਆਂ,
ਮੈਨੂੰ ਹੁਣੇ ਸ਼ੋਅ ਹੋਈ ਇੱਕ, ਮੈਂ ਕਿਹਾ ਲੈ
ਤਾਂ ਹੀ ਦਿਮਾਗ 'ਚ ਗੱਲ ਆ ਗਈ ਨਾ,
ਦਿਮਾਗ 'ਚ ਗੱਲ ਇਹੋ ਹੀ, ਇਹ ਕਿਉਂ ਕੀਤਾ ਜਾਂਦਾ ਹੈ? ਪੰਜਾਬ ਨੂੰ ਵਿਖਾਈ, ਪੰਜਾਬ ਆ ਗਿਆ ਫੇਰ ਵਾਪਸ।
ਜਾਂ ਇੱਥੇ ਰਹਿ ਪੈਣਾ ਨਾ।
ਨਹੀਂ, ਕਦੇ ਕਦੇ ਵਿਚਾਰੀਆਂ ਕਈ ਕੁੜੀਆਂ ਬਹੁਤ ਇਮੋਸ਼ਨਲ ਹੋ ਜਾਂਦੀਆਂ ਨਾ, ਜਾਂ ਤਾਂ ਸਿੰਗਾਂ ਨੂੰ ਹੱਥ ਪਾ ਕੇ ਫੋਟੋ ਪਾਓ। ਇੱਧਰ ਆਪਣੇ ਘਰੇ ਵਾਧੂ ਆ, too much buffalo in my house.
ਆ ਜਾਓ, ਗੋਹਾ ਗਾਵਾ ਚੱਕੋ ਆਣ ਕੇ, ਮੱਝਾਂ ਨੂੰ ਪੱਠੇ ਪਾਓ,
ਗੋਹਾ ਚੱਕ ਪੱਠੇ ਪਾਓ ਬਈ, ਕੱਲੀ ਫੋਟੋ ਲਈ ਨਹੀਂ ਵਿਚਾਰੀਆਂ। ਤੁਸੀਂ ਇਹ ਸਾਡੀ ਬੇਨਤੀ ਆ ਤੁਹਾਨੂੰ, ਤੁਸੀਂ ਕਿਰਪਿਆ ਕੀ ਕਰੋ,
ਕਿਰਪਾ ਕਰਕੇ ਗੋਹਾ ਚੱਕੋ, ਪੱਠੇ ਪਾਓ ਤੇ ਫਿਰ ਫੋਟੋ ਖਿੱਚ ਕੇ ਪਾਓ।
ਹਾਂ। ਤੇ ਜਿਹੜੀਆਂ ਕੁੜੀਆਂ ਨੇ ਹੁਣ ਸਾਡੀ ਸਨੈਪਚੈਟ ਵੇਂਦੀਆਂ ਪਈਆਂ ਵੇਖਣਗੀਆਂ, ਕੋਈ ਗੁੱਸਾ ਨਾ ਕਰਿਓ ਤੁਸੀਂ ਫੋਟੋ ਜੇ ਕਿਸੇ ਨੇ ਖਿੱਚੀ ਹੋਈ।
ਇਹ ਗੁੱਸਾ ਨਹੀਂ ਹੈ ਵੈਸੇ ਆਏ ਨਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।